<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ ਬੱਚ, ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu ਵਲੌਗ ਦੇ ਵਿੱਚ। ਟਾਈਮ ਹੋ ਗਿਆ ਚਾਰ ਵੱਜ ਕੇ ਅਠਤਾਲੀ ਮਿੰਟ ਤੇ ਐਮਪੀ ਵਾਲਾ ਬਾਰਡਰ ਪਾਰ ਕਰ ਲਿਆ ਸੀ। ਤੇ ਰਾਤ ਨੂੰ ਮੈਂ ਵੀਡੀਓ ਤਾਂ ਨਹੀਂ ਬਣਾਈ ਬਈ, ਵਲੌਗ ਤਾਂ ਨਹੀਂ ਬਣਾਇਆ, ਮੈਂ ਕਿਹਾ ਰਾਤ ਨੂੰ ਮੈਂ ਕਿਆ ਦਿਖਾਊਂਗਾ ਤੁਹਾਨੂੰ ਕਿਆ ਨਹੀਂ। ਤੇ ਹੁਣ ਸ਼ੁਰੂ ਕੀਤਾ ਵਲੌਗ ਤੇ ਬਾਈ ਮਿਲਿਆ ਆਪਾਂ ਨੂੰ, ਗੁਰੀ ਬਾਈ। ਤੇ ਹੋਰ ਬਾਈ ਕੀ ਹਾਲ ਚਾਲ ਆ?
ਵਧੀਆ, ਠੀਕ ਠਾਕ।
ਇਹ ਵੀਡੀਓ 'ਚ ਦੇਖਣ ਨੂੰ ਤਾਂ ਖਾ ਭਾਰੀ ਲੱਗਦਾ।
ਨਹੀਂ, ਭਾਰੀ ਆ।
ਹੈਂ?
ਵੀਡੀਓ 'ਚ ਵੱਧ ਲੱਗਦਾ ਹਨਾ।
ਹਾਂ।
ਸਹੀ ਗੱਲ ਆ।
ਤੇ ਲੈ ਬਾਈ ਦੀ ਗੱਡੀ ਦਿਖਾ ਦਈਏ ਤੁਹਾਨੂੰ ਮੂਹਰੋਂ। ਆਹ ਗੱਡੀ ਆ ਬਾਈ ਦੀ, ਗੁਰੀ ਧਨੋਆ ਪੈਂਹਠ ਪੈਂਤੀ। ਬਾਈ ਦੀ ਮੈਂ ਉਹ ਵੀਡੀਓ ਦੇਖੀ ਸੀਗੀ, ਉਹ ਵੀ ਬੜੀ ਵਾਇਰਲ ਹੋਈ ਸੀ, ਉਹ ਜਿਹਦੇ 'ਚ ਉਹ ਦੱਸ ਰਿਹਾ ਤਾ ਤੂੰ ਹਨਾ, ਰਸਤਾ ਦੱਸਦਾ ਤਾ ਹਨਾ, ਰਸਤਾ ਦੱਸਦਾ ਸੀਗਾ ਬਾਈ। ਤੇ ਬਾਈ ਆਪਣੇ ਤੋਂ ਇੱਕ ਘੰਟਾ ਕੁ ਪਹਿਲਾਂ ਆ ਗਿਆ ਔਰ ਖੜਿਆ ਸੀਗਾ ਬਾਈ ਆ ਕੇ। ਤੇ ਮੈਂ ਆ ਕੇ ਰੁਕਿਆ, ਮੈਂ ਕਿਹਾ ਚੱਲ ਇੰਨਾ ਦਿਨ ਦੁਨ ਜਿਹਾ ਚੜ੍ਹ ਜੂਗਾ। ਬਾਈ ਵੀ ਤਾਂ ਹੀ ਰੁਕਿਆ ਸੀਗਾ ਵੀ ਚੱਲ ਦਿਨ ਚੜ੍ਹ ਜੂਗਾ ਅੱਗੇ।
ਘਾਟ ਜਿਹਾ ਪੈਂਦਾ ਮੂਹਰੇ, ਮੈਂ ਕਿਹਾ ਚੱਲ।
ਘਾਟ ਪੈਂਦਾ ਗੁਜਰੀ ਘਾਟ, ਇਹ ਨਾਲੇ ਅੱਗੇ ਫਿਰ ਲੇਵੜ ਨੂੰ ਮੁੜਨਾ ਹਨਾ, ਉਸ ਕਰਕੇ ਖੜ ਗਏ ਸੀਗੇ। ਤੇ ਦੂਜੀ ਗੱਲ ਇਹ ਕਰਨੀ ਸੀਗੀ ਮੈਂ, ਚਲੋ ਰੀਲ 'ਚ ਰੀਲ 'ਚ ਵੀ ਕਿਹਾ, ਇਹਦੇ 'ਚ ਵੀ ਕਰ ਦਿੰਨਾ ਬਈ। ਤਿੰਨ ਚਾਰ ਤਿੰਨ ਚਾਰ ਕੁੜੀਆਂ ਆ ਗਈਆਂ ਜਿਹੜੀਆਂ ਡਰਾਈਵਰਾਂ ਵਾਲੇ ਗਾਣਿਆਂ ਦੇ ਵੀਡੀਓ ਬਣਾਉਂਦੀਆਂ ਔਰ ਉੱਦਾਂ ਕਹਿੰਦੀਆਂ ਜੀ ਅਸੀਂ ਡਰਾਈਵਰ ਮਹਿਕਮੇ ਨੂੰ ਸਪੋਰਟ ਕਰਦੇ ਆ, ਹੈਂ। ਤੇ ਉਹ ਮੈਨੂੰ ਦਿਖਿਆ ਨਹੀਂ, ਹੁਣ ਚਾਰ ਪੰਜ ਦਿਨ ਹੋ ਗਏ ਅੱਜ ਧਰਨਾ ਲੱਗੇ ਨੂੰ, ਵੀ ਉਹਨਾਂ ਨੇ ਕੋਈ ਵੀਡੀਓ ਪਾਈ ਹੋਵੇ ਡਰਾਈਵਰਾਂ ਦੇ ਉਹਦੇ ਜਿਹੜੇ ਉਹ ਦੋ ਭਰਾਵਾਂ ਨੇ ਵਿਚਾਰਿਆਂ ਨੇ ਸੁਸਾਈਡ ਕੀਤਾ, ਵੀ ਉਹਨਾਂ ਦੇ ਹੱਕ 'ਚ ਵੀਡੀਓ ਪਾਈ ਹੋਵੇ। ਕਿਆ ਗੱਲ ਭਾਈ, ਲਾਈਕ ਵਿਊ ਵਾਸਤੇ ਹੀ ਉਹ ਕਰਦੇ ਆ ਤੁਸੀਂ, ਹੈਂ? ਹਨਾ? ਹੁਣ ਐਂ ਉੱਦਾਂ ਤਾਂ ਕਹਿੰਦੇ ਰਹਿਣਾ ਜੀ ਅਸੀਂ ਡਰਾਈਵਰ ਮਹਿਕਮੇ ਨੂੰ ਸਪੋਰਟ ਕਰਦੇ ਆ, ਹੈਂ। ਫਿਰ ਜਦ ਕੋਈ ਬੰਦਾ ਫਿਰ ਬੋਲਦਾ ਫਿਰ ਤੁਹਾਨੂੰ ਲੱਗਦਾ ਭੈੜਾ
ਹਾਂ, ਜਦ ਮੁਸੀਬਤ ਪੈਂਦੀ ਆ ਫੇਰ ਕਿਸੇ ਨੇ ਉਹ ਨਹੀਂ ਕਰਨਾ।
ਹੈਂ। ਹੁਣ ਜਦ ਮੁਸੀਬਤ ਪਈ ਵੀ ਆ ਉਦੋਂ ਤੁਹਾਡੀ ਵੀਡੀਓ ਕਿੱਥੇ ਗਈ ਭਾਈ?
ਹਾਂ
ਉਹ ਇੱਕ ਇੱਕ ਬੰਦੇ ਨੇ ਪਾਈ, ਇੱਕ ਉਹਨੇ ਤਾਂ ਪਾਈ ਵੀ ਹੈ, ਚੱਲ ਉਹਦਾ ਘਰ ਵਾਲਾ ਚਲਾਉਂਦਾ ਗੋਰੂ ਗੋਰੂ ਮੁੰਡਾ, ਉਹ ਕੁੜੀ ਨੇ ਤਾਂ ਚੱਲ ਪਾਈ ਵੀ ਆ, ਉਹਦਾ ਉਹਨੇ ਉਹਦੇ ਘਰ ਵਾਲੇ ਨੇ ਪਾਤੀ, ਉਹਨੇ ਪਾਤੀ, ਇੱਕੇ ਗੱਲ ਆ ਹਨਾ।
ਹਾਂ ਹਾਂ ਹਾਂ।
ਹੋਰ ਮੈਂ ਕਿਸੇ ਦੀ ਨਹੀਂ ਦੇਖੀ ਵੀ ਬਾਈ। ਤੂੰ ਦੇਖੀ ਵੀਡੀਓ ਕਿਸੇ ਕੁੜੀ ਨੇ ਪਾਈ ਹੋਏ ਜਿਹੜੀ ਉਦਾਂ ਡਰਾਈਵਰ ਮਹਿਕਮਾ ਜਿੰਦਾਬਾਦ, ਇਹ ਉਹ ਉਹ ਆ, ਮੈਂ ਤਾਂ ਨਾਂ ਲੈ ਦਿੰਦਾ ਹੁੰਦਾ, ਮੈਂ ਮੈਂ ਨਹੀਂ ਡਰਦਾ ਕਿਸੇ ਦੇ।
ਨਾ ਨਾ ਕੋਈ।
ਇੱਕ ਉਹ ਨਿਕੀਤਾ ਪੀ ਵੀ ਇਕੱਤੀ ਵਾਲੀ ਐ ਡਰਾਈਵਰ ਮਹਿਕਮਾ ਹੈਂ, ਉਹਨੇ ਵੀ ਨਹੀਂ ਪਾਈ ਹੁਣ ਤੱਕ।
ਆਹੋ।
ਮੇਰੇ ਵੀਡੀਓ ਸ਼ੂਟ ਕਰਨੇ ਤੱਕ ਤਾਂ ਪਾਈ ਨਹੀਂ, ਹੁਣ ਇਹਦੇ ਬਾਅਦ ਪਾਤੀ ਹੋਵੇ ਉਹ ਆਪਾਂ ਕਹਿ ਨਹੀਂ ਸਕਦੇ, ਠੀਕ ਹੈ ਨਾ।
ਹਾਂ
ਤੇ ਬਈ ਹੱਥ ਜੋੜ ਕੇ ਬੇਨਤੀ ਹੈ, ਸਾਰੇ ਜਣੇ ਵੀਡੀਓ ਪਾਓ ਤੇ ਜਿਹੜੇ ਬੰਦਿਆਂ ਕੋਲ ਉੱਥੇ ਪਹੁੰਚਿਆ ਜਾ ਸਕਦਾ ਉੱਥੇ ਪਹੁੰਚੋ ਹਨਾ, ਧਰਨੇ 'ਚ ਸਾਥ ਦਿਓ।
ਹਾਂ। ਉਹਨਾਂ ਦਾ ਟਾਈਮ ਅੱਗੇ ਲੈ ਲਿਆ ਉਹਨੇ, ਟਾਈਮ ਅੱਗੇ ਲੈ ਲਿਆ ਉਹਨਾਂ ਨੇ ਹਨਾ।
ਹੈਂ
ਪੰਜ
ਪਤਾ ਨਹੀਂ, ਮੈਂ ਤਾਂ ਹੁਣ ਉਹਨੂੰ ਰਾਜੇ ਵੀਰ ਨੂੰ ਕਰਨਾ ਦਾ ਫੋਨ, ਮੈਂ ਇੱਧਰ ਗੱਡੀ ਗੁੱਡੀ ਲੋਡ ਕਰਨੇ 'ਚ ਰਿਹਾ, ਮੈਂ ਫੋਨ ਕਰਿਆ ਨਹੀਂ, ਤੇ ਹੁਣ ਕੱਲ ਨੂੰ ਦਿਨੇ ਕਰੂੰਗਾ ਫੋਨ।
ਪੰਜ ਤਰੀਕ ਦਾ ਕਹਿੰਦੇ ਟਾਈਮ ਲੈ ਲਿਆ ਹਨਾ।
ਅੱਛਾ ਜੀ,
ਹਾਂ, ਪੰਜ ਤਰੀਕ ਤੱਕ ਉਹਨਾਂ ਨੇ ਕਹਿਤਾ ਵੀ ਪੰਜ ਤਰੀਕ ਨੂੰ ਫੈਸਲਾ ਕਰਾਂਗੇ ਅਸੀਂ, ਵੀ ਸੌ ਪਰਸੈਂਟ ਹੱਲ ਕਰਾਂਗੇ ਅਸੀਂ।
ਹਾਂ
ਉੱਥੇ ਕਹਿ ਕੇ ਆਏ ਨੇ, ਇਕੱਠ ਕੁੱਠ ਕਰਿਆ ਸੀਗਾ ਤੇ ਮੈਂ ਵੀ ਵੀਡੀਓ ਦੇਖੀ ਆ।
ਅੱਛਾ, ਹਾਂ ਹਾਂ।
ਤੇ ਬਾਕੀ ਹੁਣ ਪਤਾ ਨਹੀਂ ਬਣੂ, ਪਤਾ ਨਹੀਂ ਹੱਲ, ਪਤਾ ਨਹੀਂ।
ਮੈਂ ਵੀਡੀਓ ਵੀਡੀਓ ਕਿਉਂ ਫੋਨ ਯਾਰ ਮੈਂ ਚਲਾਇਆ ਨਹੀਂ ਕੱਲ, ਕੱਲ ਵੀ ਸਮਝ ਗੱਡੀ ਗੁੱਡੀ ਲੋਡ ਕਰਨੇ ਦੇ ਉਹਦੇ ਚ ਰਹੇ
ਹਾਂ
ਤੇ ਬਾ ਵਲੋਗ ਵਲੋਗ ਸ਼ੂਟ ਕੀਤਾ ਸੀਗਾ ਜਿਹੜਾ ਉਹ ਕਰਿਆ। ਤੇ ਚਲੋ ਫੈਸਲਾ ਯਾਰ ਮੈਂ ਤਾਂ ਕਹਿਣਾ ਵੀ ਉਹਨਾਂ ਦੇ ਹੱਕ 'ਚ ਹੋ ਜਵੇ ਹਨਾ,
ਹਾਂ। ਹੋਰ
ਵੀ ਉਹਨਾਂ ਦੇ ਘਰਦਿਆਂ ਨੂੰ ਚੱਲ ਹੁਣ ਦੇਖੋ ਉਹਨਾਂ ਦੀ ਘਾਟ ਤਾਂ ਪੂਰੀ ਕਰ ਨਹੀਂ ਸਕਦਾ ਕੋਈ ਹਨਾ, ਵੀ ਉਹਨਾਂ ਦੇ ਘਰਦਿਆਂ ਨੂੰ ਰੋਟੀ ਜੋਗਾ ਕਰ ਦੇਣਾ ਹਨਾ, ਵੀ ਉਹਨਾਂ ਦੀ ਰੋਟੀ ਚੱਲਦੀ ਰਹੇ।
ਜਵਾਕ ਨੇ ਚਲੋ ਉਹਨਾਂ ਕੋਲ।
ਹਾਂ ਇਹ ਜਵਾਕ ਆ ਹਨਾ।
ਹਾਂ
ਤੇ ਬਾਈ ਸਾਰੇ ਜਣੇ ਉਹ ਕਰੋ, ਸਪੋਰਟ ਕਰੋ ਭਰਾਵਾਂ ਦੀ ਹਨਾ।
ਹਾਂ, ਸਹੀ ਗੱਲ ਆ।
ਤੇ ਜੇ ਉਹਨਾਂ ਦਾ ਸਕੈਨਰ ਸਕੂਨਰ ਮਿਲਦਾ ਭਾਈ ਉਹ ਵੀ ਦੱਸ ਦਿਓ, ਉਹ ਆਪਾਂ ਵੀਡੀਓ 'ਚ ਪਾ ਦਾਂਗੇ ਸਕੈਨਰ ਲੈ ਕੇ ਹਨਾ।
ਹਾਂ,
ਉਹ ਵੀਡੀਓ ਆਪਣਾ ਅੱਗੇ ਦੇ ਅੱਗੇ ਸ਼ੇਅਰ ਕਰਦੇ ਰਹੋ, ਉਹ ਸਕੈਨਰ 'ਚ ਆਪਣਾ ਪੇਮੈਂਟ ਉਹਨਾਂ ਦੇ ਵਿਚਾਰਿਆਂ ਦੇ ਖਾਤੇ 'ਚ ਜਾਂਦੀ ਰਹੂਗੀ, ਠੀਕ ਹੈ ਨਾ ਗੱਲ।
ਹਾਂਜੀ ਹਾਂਜੀ, ਸਹੀ ਗੱਲ।
ਤੇ ਚਲੋ ਹੁਣ ਚੱਲਦੇ ਹਾਂ ਆਪਾਂ।
ਹੁਣ ਪੰਜ ਸੌ ਰੁਪਏ ਵਾਰੀ ਲੈਂਦੇ ਆ ਕਿਉਂਕਿ ਅਕਾਊਂਟ।
ਆਹ ਗੱਡੀ ਵਾਲਾ ਜਾ ਰਿਹਾ ਅੱਗੇ, ਆਹ ਨੀਂਦ ਆ ਰਹੀ ਹੈ ਕਦੇ ਕਿੱਧਰੇ ਕਦੇ ਕਿੱਧਰੇ।
ਸਪੀਕਰ ਦੇਖ ਵਾਲਿਆਂ ਕਿੱਥੇ ਲਾਇਆ ਵਾ ਪਿੱਛੇ, ਉਹ ਸਟੱਪਣੀ ਕੋਲ ਐਟਮਾਂ ਹੈਂ। ਹਾਂ ਦੇਖੋ ਬਾਈ, ਪਹਿਲਾਂ ਕਾਰ ਆ ਗਈ ਸੀ ਪਿੱਛੇ, ਉਹ ਕਢਾਣੀ ਪੈ ਗਈ ਸੀ। ਇਹ ਇੱਥੇ ਪਿੱਛੇ ਆਵਾਜ਼ ਆਊਗੀ, ਆਂਦੀ ਹੈ ਨਾ। ਇਹ ਹੈ ਇਹਨੇ ਮਾਰਦਾ ਹਾਰਨ। ਮੈਂ ਕਿਹਾ ਪਤਾ ਨਹੀਂ ਕਿਆ ਆਵਾਜ਼ ਜੀ ਆਈ ਜਾਂਦੀ ਹੈ ਟਿਕਟ ਇਹਦੀ, ਡਿਸ ਡਿਸ। ਹਾਂਜੀ ਮਿੱਤਰੋ, ਟਾਈਮ ਹੋ ਗਿਆ ਸੱਤ ਵੱਜ ਕੇ ਉੱਨੀ ਮਿੰਟ ਤੇ ਉਹ ਸਾਹਮਣੇ ਘਾਟ ਆ, ਤੇ ਘਾਟ ਤੋਂ ਪਹਿਲਾਂ ਬਾਈ ਦਾ ਫੋਨ, ਕਹਿੰਦਾ ਚਾਹ ਪੀ ਲਈਏ ਘਾਟ ਚੜ੍ਹ ਕੇ, ਘਾਟ ਉੱਤਰ ਕੇ ਪੀਣੀ ਆ ਜਾਂ ਘਾਟ ਦੇ ਪਹਿਲਾਂ ਪੀਣੀ ਆ। ਮੈਂ ਕਿਹਾ ਜਿੱਦਾਂ ਤੁਹਾਡਾ ਦਿਲ ਕਰਦਾ ਉਦਾਂ ਪੀ ਲਓ, ਚਾਹੇ ਘਾਟ ਚੜ੍ਹ ਕੇ ਪੀ ਲਿਓ ਚਾਹੇ ਬਾਅਦ ਚ। ਤੇ ਬਾਈ ਨੇ ਫਿਰ ਇੱਥੇ ਹੀ ਰੋਕ ਲਈ, ਕਹਿੰਦਾ ਇੱਥੇ ਹੀ ਰੋਕ ਲੈਂਦੇ ਆ। ਇੱਥੇ ਦੇਖੋ ਦੋਵੇਂ ਪਾਸੇ ਗੱਡੀਆਂ ਚੱਲਦੀਆਂ, ਮਤਲਬ ਇਧਰੋਂ ਆਣੇ ਵਾਲੀਆਂ ਹੀ ਆ ਆਹ ਰੋਡ ਤੇ। ਜਿਹੜੀ ਜਾਣੇ ਵਾਲੀ ਗੱਡੀ ਆ ਉਹ ਐਦਾਂ ਜਾਂਦੀ ਆ ਹੁਣ ਐਦਾਂ, ਉਹ ਸਾਹਮਣੇ ਉੱਥੇ ਪੁਲ ਆ, ਉੱਥੋਂ ਘੁੰਮ ਕੇ ਐ ਫਿਰ ਅੱਗੇ ਤੋਂ ਰੋਡ ਪਰ ਇਸੇ ਰੋਡ ਪਰ ਮਿਲ ਜਾਂਦੀ ਆ। ਹੁਣ ਇੱਧਰ ਆਇਆ ਵੀ ਜਾਮ ਘੱਟ ਲੱਗਣ ਲੱਗ ਗਿਆ, ਕਿਉਂਕਿ ਚੜ੍ਹਦੀਆਂ ਗੱਡੀਆਂ ਹੌਲੀਆਂ ਹੌਲੀਆਂ ਹਨਾ, ਇਸ ਕਰਕੇ ਇਹਨਾਂ ਨੇ ਉਹ ਕਰਤਾ ਵੀ ਇੱਧਰ ਚੜ੍ਹਨੇ ਵਾਲੀਆਂ ਗੱਡੀਆਂ ਸਾਰੀਆਂ ਇੱਧਰ ਡਿਵਾਈਡ ਹੋ ਜਾਂਦੀਆਂ, ਕੁਛ ਪਰਲੇ ਪਾਸੇ ਚਲੇ ਜਾਂਦੀਆਂ, ਕੁਛ ਇੱਧਰਲੇ ਪਾਸੇ ਰਹਿ ਜਾਂਦੀਆਂ। ਇਹ ਹੈ ਜੀ ਗੁਜਰੀ ਘਾਟ, ਤੇ ਐਮਪੀ ਚ ਆਹ ਬੰਦੇ ਕਹਿੰਦੇ ਵੀ ਦੱਸ ਦਿਆ ਕਰ ਸਾਨੂੰ ਕਿਆ ਪਤਾ ਵੀ ਗੁਜਰੀ ਘਾਟ ਕਿੱਥੇ ਆ। ਬਾਈ ਐਮਪੀ ਚ ਹੈ ਗੁਜਰੀ ਘਾਟ, ਠੀਕ ਆ। ਤੇ ਹੁਣ ਗੁਜਰੀ ਘਾਟ ਆਪਾਂ ਨੇ ਚੜ੍ਹ ਕੇ ਕਨੈਕਟਰ ਸਾਈਡ ਹੋ ਕੇ ਲਿਬੜ ਵਾਲੇ ਉਹਦੇ ਪਰ ਬਾਈਪਾਸ ਪਰ ਚੜ ਜਾਣਾ ਜਾ ਕੇ। ਐਸਾ ਹੀ ਹੈ ਜੀ। ਲਓ ਵੀ ਗਾਇਸ, ਘਾਟ ਚੜ੍ਹਦੇ ਪਏ ਆ ਤੇ ਅੱਗਿਓਂ ਦੇਖਾਂਗੇ ਆਪਾਂ ਕੱਟ ਤੋਂ ਗੱਡੀ ਪਰਲੇ ਪਾਸੇ ਕਰ ਲਾਂਗੇ, ਕਿਉਂਕਿ ਪਰਲੇ ਪਾਸੇ ਟ੍ਰੈਫਿਕ ਘੱਟ ਹੁੰਦੀ ਆ ਤੇ ਗੱਡੀ ਤੁਰੀ ਰਹਿੰਦੀ ਹੈ। ਆਹ ਦੇਖੋ ਪਰੇ ਪਾਸੇ, ਇੱਧਰ ਪਰਲੇ ਪਾਸੇ ਗੱਡੀ ਟਾਵੀਂ ਟਾਵੀਂ ਹੈ, ਇੱਧਰ ਦੇਖੋ ਲਾਈਨ ਜਾ ਰਹੀ ਆ ਪੂਰੀ। ਫਿਰ ਉਹ ਅੱਗੇ ਜਾ ਕੇ ਇਹ ਇਕੱਠੀਆਂ ਹੋ ਜਾਂਦੀਆਂ ਜਮਾਂ ਹੀ, ਇਹ ਪਹਿਲਾ ਗੇਰੇ ਪੈ ਜਾਂਦਾ। ਆਹ ਆ ਗਿਆ ਸਾਹਮਣੇ ਕੱਟ, ਦੇਖੋ ਜਿੱਥੇ ਪਿਕਅਪ ਗਈ ਹੈ ਨਾ ਪਰਲੇ ਪਾਸੇ, ਇੱਥੋਂ ਕਰ ਲੈਣੀ ਆਪਾਂ ਨੇ। ਟੁੱਕਰ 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 ਚੜ੍ਹਦੀ ਹੈ ਚੜਾਈ। ਬਾਈ ਨੇ ਕਰ ਲਈ ਇੱਧਰ। ਲਓ ਜੀ, ਇੱਧਰਲੇ ਪਾਸੇ ਹੋ ਗਏ ਆਪਾਂ ਆਪਣੇ ਵਾਲੇ ਪਾਸੇ। ਆਹ ਰੋਡ ਦਿਨੇ ਦੇਖ ਲਓ ਹੁਣ, ਨਹੀਂ ਉੱਧਰੋਂ ਤਾਂ ਲਾਈਟਾਂ ਲੱਗੀ ਤੇ ਹੀ ਹੁੰਨੇ ਆਪਾਂ ਇੱਥੇ ਇਹ ਏਰੀਏ 'ਚ। ਆਹ ਰੋਡ ਬਣਾਇਆ ਉਹਨਾਂ ਨੇ, ਉਹ ਜਾ ਕੇ ਉਹ ਸਾਰਾ ਘਾਟ ਪਾਰ ਕਰਕੇ ਪਰੇ ਨਿਕਲਦਾ, ਜਿੱਥੇ ਆਪਾਂ ਹੋਟਲ ਤੇ ਖੜੇ ਤੇ ਬਾਅਦ ਤੋਂ ਅੱਧਾ ਕੁ ਕਿਲੋਮੀਟਰ ਅੱਗੇ ਜਾ ਕੇ। ਇੱਧਰ ਨੂੰ ਡਾਊਨ ਬਣਾਤਾ ਸਾਰਾ ਉਹਨਾਂ ਦਾ। ਡਿਲੀਵਰੀ ਮਿੱਤਰੋ, ਪਿਕਅਪ ਵਾਲਾ ਭੈਣ ਚੋ ਸੀਸਾ ਤੋੜ ਗਿਆ ਸਾਡਾ ਸਾਈਡ ਕਲਾਸ। ਇਹ ਹੁਣ ਲੰਘ ਆਏਗਾ ਇੱਧਰ ਨੂੰ। ਇਹ ਆ ਸੀਗਾ, ਆ ਸੀਸਾ ਤੋੜ ਗਿਆ। ਗੱਡੀ ਆਪਣੀ ਘਾਟ ਚੜ੍ਹਦੀ ਪਈ ਸੀਗੀ, ਉਹ ਥੱਲੇ ਨੂੰ ਆ ਕੇ ਭੈਣ ਚੋ ਰੋਂਗ ਸਾਈਡ ਭੰਨ ਗਿਆ। ਉਹਦੀ ਸਮਝ ਗੱਡੀ ਖਾਲੀ ਵਰਗੀ ਸੀਗੀ, ਸਵਾਰੀਆਂ ਬਿਠਾਈ ਹੋਈਆਂ ਸੀਗੀਆਂ।
ਹਾਂਜੀ ਮਿੱਤਰੋ, ਸਰਸੇ ਵਾਲਿਆਂ ਦੇ ਹੋਟਲ ਤੇ ਪਹੁੰਚ ਗਏ ਤੇ ਹੁਣ ਗਰੀਸ ਕਰਾ ਲਈਏ ਹੁਣ ਜੀ। ਨਗਾਣਾ ਕੈਸੀ ਹੈ? ਐਸੇ ਕਰ, ਐਸੇ ਕਰ ਦੇ।
वैसे दो सौ रुपये लेते हैं।
हैं?
दो सौ।
दो सौ रुपये ठीक है, कर दे। पर ग्रीस अच्छे से करिए, देख वीडियो बनेगी जो मैं, मैं बोल दूंगा अभी इस पे मत कराना ग्रीस। <laughs> ना ना पहले भी कराता हूँ, ठीक है। ਤੇ ਸਰਸੇ ਵਾਲਿਆਂ ਦੇ ਹੋਟਲ ਤੇ ਪਹੁੰਚ ਗਏ ਆਪਾਂ। शुद्ध भोजन एवं ठहरने की उत्तम व्यवस्था। हाँ जी सेठ जी, ਓ ਕਿਵੇਂ ਆ? ਠੀਕ ਠਾਕ।
ਇਹਨੂੰ ਕਹਿੰਦਾ ਮੈਂ ਆਪਾਂ ਕਰਾ ਲੈ।
ਤੁਸੀਂ ਕਰਾਣੀ ਮਾਰ ਦਾ ਲੱਕ ਇਸਮੇਂ ਵੀ ਕਰਨਾ ਕਰ ਦੋ ਦੋਆਂ ਚ ਐਨ ਓਕੇ ਰਿਪੋਰਟ। ਮੈਂ ਤਾਂ ਐਤਕੀ ਜਾ ਕੇ ਗਰੀਸ ਆਪਣੀ ਰੱਖ ਲੈਣੀ ਉਹਦੇ ਕੋਲੋਂ, ਮਿਸਤਰੀ ਹੈ ਨਾ ਸਾਡਾ।
ਉਹ ਯਾਰ ਵਧੀਆ ਰਹਿੰਦਾ ਬੰਦਾ, ਵਧੀਆ ਰਹਿੰਦਾ ਨਾ।
ਹੈਂ ਆ ਉਹਦਾ ਫਾਇਦਾ। ਤੇ ਬਾਈ ਨੇ ਲੱਦੇ ਵੇ ਪਿਆਜ਼ ਉੱਥੇ ਦੇ, ਲੁਧਿਆਣੇ ਦੇ ਆ ਤੇਰੇ, ਲੁਧਿਆਣੇ ਦੇ ਪਿਆਜ਼ ਆ ਇਹਦੇ ਕੋਲ। ਤੇ ਆਪਾਂ ਕੁਛ ਮਿੱਠਾ ਖਾਵਾਂਗੇ, ਕੁਛ ਦੇਖਦੇ ਆ ਕਿਆ ਖਾਂਦੇ ਆ। ਹਾਂਜੀ ਮਿੱਤਰੋ, ਟਾਈਮ ਹੋ ਗਿਆ ਗਿਆਰਾਂ ਵੱਜ ਕੇ ਸੋਲਾਂ ਮਿੰਟ ਤੇ ਚੱਲ ਪਏ ਆਪਾਂ। ਗਰੀਸ ਕਰਾ ਲਈ ਤੇ ਫਿਲਟਰ ਸਾਫ਼ ਕਰਾ ਲਿਆ, ਗੱਡੀ ਆਪਣੀ ਓਕੇ। ਤੇ ਹੁਣ ਅੱਗੇ ਚੱਲ ਕੇ ਜਿੱਥੇ ਰੋਟੀ ਖਾਵਾਂਗੇ ਉੱਥੇ ਦੇਖਾਂਗੇ ਨੀਂਦ ਦਾ ਪ੍ਰੋਗਰਾਮ ਕਿਆ ਬਣਦਾ। ਹਾਲੇ ਤਾਂ ਲਾਗੇ ਤਾਗੇ ਨਹੀਂ ਹੈਗੀ ਨੀਂਦ। ਮਾਮਾ ਜੀ ਤੁਸੀਂ ਸੌਣਾ, ਸੌਂ ਜਾਓ ਆਪਣਾ, ਪੈ ਜਾਓ,
ਹਾਂ, ਇਹ ਨੀਂਦ ਨਹੀਂ ਆ ਰਹੀ, ਪੈ ਗਿਆ।
ਰੈਸਟ ਕਰ ਲਓ।
ਨੀਂਦ ਨਹੀਂ ਆ ਰਹੀ, ਪੈ ਪੈ ਗਿਆ,
ਅੱਛਾ ਜੀ,
ਪੈ ਪੈ ਗਿਆ, ਨੀਂਦ ਨਹੀਂ ਆ।
ਚੱਕ ਦੇ ਓਏ ਪੂਰਬੀਏ।
ਉਹ ਉਹ ਵਿਚਾਰੇ ਡਰ ਗਏ ਤੇ ਮੈਨੂੰ ਅੱਜ ਕਹਾ ਬਾਈ ਸਰਦਾਰ ਜੀ ਕਹਾ ਮੈਂ ਤਾਂ ਗੱਡੀ ਇੱਧਰ ਜਾਂਦੀ ਓ ਨਹੀਂ, ਆ ਮੈਂ ਤਾਂ ਉਰੇ ਤੇ ਚੜੇਗਾ ਉੱਪਰ ਇਸ ਕੱਟ ਮਾਦੇ।
ਉਹ ਹਾਂ ਸੱਚ, ਉਹ ਉਹਦੇ ਵਰਗੀ ਜਿਹੜਾ ਪਿਕਅਪ ਵਾਲਾ ਤੋੜ ਕੇ ਗਿਆ ਤਾਂ ਨਾ, ਸੇਮ ਉਹ ਗੱਡੀ ਦੇ ਵਰਗੀ ਗੱਡੀ ਐ ਭਾਈ ਉੱਥੇ ਅੱਗੇ ਖੜੀ ਓਕਣੀ ਸਵਾਰੀਆਂ ਜੀ ਲਈ।
ਹਾਂ ਚੱਲ ਹੈ।
ਹੈਂ, ਤੇ ਮੈਂ ਜਾ ਕੇ ਉਹਨੂੰ ਮੈਂ ਕਿਹਾ, ਓਏ ਸੀਸਾ ਤੋੜ ਕੇ ਆਇਆ? ਮੈਂ ਕਿਹਾ ਤੂੰ, अरे सरदारी आपको किसने बोल दिया, हम तो कह रहा गांव में से आए। ਮੈਂ ਕਿਹਾ ਦੇਖ ਮੇਰੇ ਕੋਲ ਮੇਰੇ ਕੋਲ ਮੈਂ ਕਿਹਾ ਕੈਮਰੇ ਦੀ ਉਹ ਹੈ, ਰਿਕਾਰਡਿੰਗ ਹੈ, ਦਿਖਾਓ। ਮੈਂ ਕਿਹਾ ਮੈਂ ਕਿਹਾ ਦਿਖਾਵਾਂ? ਕਹਿੰਦਾ ਦਿਖਾਓ। ਐ ਕਰੀ ਤੇ ਕਹਿੰਦਾ ਮੈਂ ਉਹ ਕੱਢ ਕੇ ਮੈਂ ਕਿਹਾ ਯਾਰ ਸਾਲੀ ਗੱਡੀ ਤਾਂ ਹੋਰ ਆ, ਮੈਂ ਕਿਹਾ ਇਹ ਤਾਂ ਹੈ ਨਹੀਂ। ਫਿਰ ਕਹਿੰਦਾ अरे उस्ताद जी क्या यार तुम डरा रहे हो हमको। ਉਹ ਮੈਂ ਕਿਹਾ ਮੈਨੂੰ ਲੱਗਾ ਵੀ ਤੇਰੀ ਗੱਡੀ ਹੈ, ਮੈਂ ਕਿਹਾ ਐ ਜਿਹੀ ਉਹ ਤੀ।
ਸਵਾਰੀ ਹੀ ਨਹੀਂ
ਫਿਰ ਮੈਂ ਉਹਦੇ ਪਿੱਛੇ ਉਹ ਕੈਮਰੇ 'ਚੋਂ ਕੱਢੀ ਉਹ ਰਿਕਾਰਡਿੰਗ ਤੇ ਉਹ ਮਲਾਈ, ਉਹਦੀ ਜਿਹੜੀਆਂ ਪਿਛਲੀ ਨੰਬਰ ਪਲੇਟਾਂ ਦੀਆਂ ਨਾ ਉਹ ਐ ਝੂਲਦੀਆਂ ਦੀਆਂ, ਨੰਬਰ ਤਾਂ ਨਹੀਂ ਆਇਆ ਵਿੱਚ, ਉਹ ਐ ਝੂਲਦੀਆਂ ਦੀਆਂ।
ਹਾਂ,
ਜਿਹੜੀ ਅਸੀਂ ਰੋਕੀ ਦੀ ਗੱਡੀ ਉਹ ਫਿਕਸ ਸੀ, ਉਹਦੀ ਨੰਬਰ ਪਲੇਟ ਐ ਫਿਕਸ ਸੀਗੀ। ਇਸ ਕਰਕੇ ਮੈਂ ਕਿਹਾ ਯਾਰ ਤੂੰ ਨਹੀਂ ਹੈਗਾ, ਜਾ।
ਦੇਖਿਆ ਵੀ ਭੈਣ ਇੱਕ ਗੱਡੀ ਫਸਟ ਦਾ ਲਾ ਦੀ, ਇੱਕ ਪਿੱਛੇ ਦੇ ਲਾ ਦੀ।
ਹੁਣ ਐ ਵੀ ਮੈਂ ਆਪਣੀ ਗੱਡੀ ਉਹਦੇ ਬਰਾਬਰ ਲਾਤੀ, ਮੂਹਰੇ ਉਹਦੇ ਗੱਡੀ ਖੜੀ ਉਹਦੀ ਇੱਕ ਪਹਿਲਾਂ ਹੋਰ ਕੋਈ, ਉਹਨੇ ਗੁਰੀ ਬਾਈ ਨੇ ਲਾ ਕੇ ਗੱਡੀ ਐ ਪਿੱਛੇ ਲਾਤੀ ਨਾ, ਉਹ ਪਿੱਛੇ ਨੂੰ ਭੱਜਣੇ ਜੋਗਾ ਭੱਜਦਾ ਤਾਂ ਚੱਲ ਤਾਂ ਜੇ ਉਹ ਚੋਰ ਹੁੰਦਾ ਤਾਂ ਸਾਧ ਬੰਦਾ ਦਾ। ਤੇ ਆ ਬਾਈ ਦੀ ਗੱਡੀ ਆ ਬਾਈ, ਇਹ ਵੀਡੀਓ ਦੇਖਦਾ ਆਪਣੀ, ਪੀ ਬੀ ਜ਼ੀਰੋ ਸੱਤ ਤੀਹ ਉੱਨੀ ਤੀਹ ਉੱਨੀ ਨੰਬਰ ਹੈ ਬਾਈ ਦੀ ਗੱਡੀ ਦਾ। ਤੇ ਨੋਟ ਕਰੀ ਜਾਏ ਗੱਲ। ਤੇ ਬਾ ਫੇਰ ਭਾਈ ਮੈਂ ਕਿਹਾ ਯਾਰ ਜਾਓ ਤੁਸੀਂ ਵੀ ਤੁਸੀਂ ਨਹੀਂ ਤੋੜਿਆ ਸਾਡੀ ਗੱਡੀ ਦਾ ਸ਼ੀਸ਼ਾ। ਫੇਰ ਬਾ ਫੇਰ ਅਸੀਂ ਆ ਗਏ ਤੇ ਹੁਣ ਚੱਲਦੇ ਆਂ। ਸਰੀਰ ਪੂਰਾ ਸੈੱਟ, ਕੋਈ ਨੀਂਦਰ ਲਾਗੇ ਤਾਗੇ ਨਹੀਂ, ਨਜ਼ਾਰੇ ਆ ਰਹੇ ਆ ਨਜ਼ਾਰੇ, ਫੁੱਲ ਬੜਾ ਫੁੱਲ। ਖੀਰ ਖਾਇਆ ਏ ਹੋਟਲ ਤੇ ਜਾ ਕੇ, ਆ ਹੁਣ ਕਰੂਜ਼ ਲਾ ਕੇ ਬਹਿ ਜਾਣਾ। ਦੇਖ ਲਓ ਬਾਈ ਕਿੱਡੇ ਕਿੱਡੇ ਪਤਾ ਨਹੀਂ ਨਹੀਂ ਅੱਡਾ ਬੜਾ ਪੱਖੇ ਦਾ ਅੰਗ ਪਿਆ ਦਾ ਉੱਥੇ, ਜਿਹੜੇ ਉਹ ਟਰਬਾਈਨ ਘੁੰਮਦੇ ਆ। ਤੇ ਹੁਣ ਆਪਾਂ ਨੇ ਯੂਰੀਆ ਪਵਾਉਣਾ, ਤਿੰਨ ਡੰਡੇ ਆ ਹਲੇ ਤਾਂ ਆਪਣੇ ਕੋਲ। ਐਂ ਤਾਂ ਰਾਜਸਥਾਨ 'ਚ ਵੀ ਐਂਟਰ ਹੋ ਜੂਗੀ ਆਪਣੀ ਗੱਡੀ, ਤੇ ਪਰ ਜ਼ਰੂਰੀ ਆ ਦੋ ਡੰਡਿਆਂ ਦੇ ਬਚਾਣੀ ਆ, ਆਪਾਂ ਨੇ ਪਹਿਲਾਂ ਹੀ ਪਵਾ ਲੈਣਾ।
ਆਹ ਦੇਖੋ ਮਿੱਤਰੋ, ਸਾਹਮਣੇ ਗੱਡੀ ਜਾ ਰਹੀ ਹੈ, ਕਿੱਧਰ ਗਈ? ਆਹ ਰਾਹੁਲ ਵਾਲੀ ਗੱਡੀ ਜਾ ਰਹੀ ਆ। ਰਾਹੁਲ ਬਾਈ ਹੁਸ਼ਿਆਰਪੁਰ ਵਾਲੇ, ਡੱਬਾ ਜਾ ਰਿਹਾ ਏਸੀ। ਤੇ ਹੁਣ ਅੱਗੇ ਰੁਕਾਂਗੇ ਤੇ ਫੇਰ ਗੱਲਬਾਤ ਕਰਾਂਗੇ। ਮੈਨੂੰ ਲੱਗਦਾ ਰਾਹੁਲ ਤਾਂ ਉੱਥੇ ਹੀ ਹੈ, ਹੁਸ਼ਿਆਰਪੁਰ ਹੀ ਹੈ ਹਨਾ, ਪਤਾ ਨਹੀਂ ਦਿੱਲੀ ਹੈ, ਪੁੱਛਦੇ ਆ। ਚਲੋ ਲਓ ਮਿੱਤਰੋ, ਟਾਈਮ ਹੋ ਗਿਆ ਦੋ ਵੱਜ ਕੇ ਇਕਤਾਲੀ ਮਿੰਟ ਤੇ ਮਨਸੌਰ ਤੋਂ ਪਿੱਛੇ ਆਪਾਂ ਇਸ ਟਾਈਮ। ਤੇ ਹੁਣ ਬਾਈ ਉਹਨਾਂ ਕਰਨਗੇ ਹੈਲਪ ਸਾਡੀ ਸਾਡੀ ਗੱਡੀ ਚਲਾ ਕੇ, ਤੇ ਮੈਂ ਹੁਣ ਮਾੜੀ ਜਿਹੀ ਅੱਖ ਲਾਉਂਗਾ। ਅੱਖ ਲੱਗ ਗਈ ਹੈ ਮੇਰੀ, ਅੱਖ ਲੱਗ ਗਈ। ਤੇ ਅੱਖ ਲਾ ਕੇ ਆਪਾਂ ਸੌਂ ਜਾਂਗੇ ਤੇ ਬਾਈ ਉਹਨਾਂ ਥੋੜ੍ਹੀ ਜਿਹੀ ਮੇਰੇ ਗੱਡੀ ਚਲਾ ਦੇਣਗੇ ਆਪਣੀ, ਇਹਨੇ ਆਪਣੀ ਨੀਂਦ ਪੂਰੀ।
ਠੀਕ ਆ, ਆ ਜਾਂਦੇ ਬੰਦਿਆਂ ਨੂੰ ਇਕੱਠੇ ਹੋ ਜਾਣਾ।
ਆ ਜਾਣਗੇ ਇੱਕ ਮਿੰਟ, ਬੰਦੇ ਕੋ ਸਾਰੇ ਇਕੱਠੇ ਹੋ ਜਾਣਗੇ। ਮੈਂ ਤਾਂ ਪਹਿਲੀ ਵਾਰ ਦੇਖੇ ਹੋਟਲ ਪਰ ਘੜੇ ਘੜੇ ਰੱਖੇ ਹੋਏ ਹੈ।
ਹਾਂ ਹਾਂ, ਵੀਡੀਓ ਬਣਾ ਪਾ ਲੈ।
ਆ ਦੇਖੋ ਬਾਈ, ਆਣਾ ਦੇ ਸ਼ੌਂਕੀ ਸਰਦਾਰ ਦੇ ਮੱਲੋ। ਆਹ ਕੰਮ ਤੁਸੀਂ ਪਹਿਲੀ ਵਾਰ ਦੇਖਿਆ ਹੋਣਾ। ਉਹ ਵੀ ਮੈਨੂੰ ਲੱਗਦਾ ਮੋਟੀ ਖਾਂਦਾ ਹਨਾ, ਕਿੱਲ ਦਾ ਹੀ ਆ ਉਹ ਵੀ। ਆ ਬਾਈਆਂ ਨੇ ਜਿਹੜਾ ਘੜਾ ਰੱਖਿਆ ਵਾ ਨਾ, ਪ੍ਰੀਤ ਦੇਖ ਓਏ, ਹੈਂ ਪ੍ਰੀਤ, ਓ ਪ੍ਰੀਤ ਜੇ ਇਹਨੂੰ ਆਪਾਂ ਘਰੇ ਲੈ ਜਾਈਏ ਓਏ,
ਹਾਂ, ਇਹ ਆਪਣੇ ਘਰੇ ਵੀ ਠੰਡਾ ਰਹੂਗਾ।
ਆਪਣੇ ਘਰੇ ਵੀ ਠੰਡਾ ਰਹੂਗਾ। ਪਾਣੀ ਦੇਖ ਪ੍ਰੀਤ ਠੰਡਾ ਪਿਆ,
ਦੇਖਣ ਵਾਲੀ ਚੀਜ਼ ਆ ਬਈ ਇਹ।
ਦੇਖਣ ਵਾਲੀ ਚੀਜ਼ ਆ। ਤੇ ਚਲੋ ਆਪਾਂ ਨੇ ਲਵਾਇਆ ਦਹੀਂ ਫਰਾਈ ਤੇ ਤੁਸੀਂ ਲਵਾਇਆ ਲਵਾਈ ਸੇਬ ਭਾਜੀ। ਉਹ ਵੀ ਬੰਦ ਕਰਤੀ, ਸਾਰਾ ਕੁਝ ਬੰਦ ਕਰਤਾ। ਲਓ ਵੀ ਮਿੱਤਰੋ, ਆ ਰਹੇ ਆ ਸਾਫ ਅਸੀਂ। ਹਾਂ ਤੇ ਆ ਬਾਈ ਹੈ ਰਾਹੁਲ ਦਾ ਭਰਾ। ਮੈਨੂੰ ਅੱਜ ਪਤਾ ਲੱਗਿਆ ਵੀ ਬਾਈ ਰਾਹੁਲ ਦਾ ਵੱਡਾ ਭਰਾ ਹੈ। ਰਾਹੁਲ ਨਾ ਪਤਾ ਨਹੀਂ ਕਿਆ ਗੱਲ ਚੱਲੀ, ਉਹ ਕਹਿੰਦਾ ਮੇਰਾ ਭਰਾ। ਮੈਂ ਕਿਹਾ ਹੈਂ, ਮੈਂ ਕਿਹਾ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਤੇਰਾ ਭਰਾ ਭਰਾ ਹੈਗਾ ਉਹ ਵੱਡਾ। ਇਹ ਬਾਈ ਰਾਹੁਲ ਹੁਸ਼ਿਆਰਪੁਰੀ ਬਾਈ ਦਾ ਭਰਾ ਹੈਗਾ, ਜਿਹੜਾ ਆਪਾਂ ਨੂੰ ਇੱਕ ਵਾਰੀ ਬੰਬੇ ਮਿਲਿਆ ਤਾਂ ਮੈਂ ਤੁਹਾਨੂੰ ਯਾਦ ਕਰਾ ਦੇਵਾਂ ਬਲੌਗ 'ਚ। ਤੇ ਹੁਣ ਚਾਹ ਪੀਨੇ ਆ, ਰੋਟੀ ਆਪਾਂ ਖਾ ਲਈ, ਬਾਈ ਰੋਟੀ ਖਾ ਗਿਆ ਪਿੱਛੇ। ਤੇ ਹੁਣ ਸਲਾਹ ਬਣਾਈ ਆ ਅਸੀਂ ਵੀ ਅਸੀਂ ਇੱਥੇ ਹੀ ਸੌਂ ਜਾਂਗੇ। ਇੱਥੋਂ ਚੱਲਾਂਗੇ ਛੇ ਕੁ ਵਜੇ ਓਏ ਨੈਟ ਉਧਰ ਆਪਣਾ ਬਲੌਗ ਪਊਗਾ, ਇੱਧਰੋਂ ਆਪਾਂ ਨੇ ਤੁਰ ਪੈਣਾ। ਛੇ ਵਜੇ ਆਪਣਾ ਬਲੌਗ ਆਉਂਦਾ, ਛੇ ਵਜੇ ਤੁਰ ਪੈਣਾ ਆਪਾਂ ਨੇ। ਚਲੋ ਹੁਣ ਲਾਮ ਲੇਟ ਹੋਈਏ, ਹੁਣ ਸੋਈਏ ਬਸ। ਲਓ ਬਾਈ, ਬਾਈ ਦੇ ਚੱਲਿਆ ਸਾਨੂੰ ਬਾਹਰ ਦਾ ਔਰੇਂਜ ਹੈ, ਗੱਡੀ 'ਚ ਰੱਖੇ ਹੋਏ ਸੀਗੇ ਬਾਈ ਨੇ, ਬੰਬੇ ਲੋਡ ਕਰਕੇ ਲੈ ਕੇ ਆਇਆ। ਵਾਸੀ ਤੋਂ ਵਾਸੀ ਤੋਂ ਲੋਡ ਕਰਕੇ ਲੈ ਕੇ ਆਇਆ। ਹੁਣ ਖਾਵਾਂਗੇ ਬਾਹਰ ਦਾ ਔਰੇਂਜ।
ਲੈ ਮੈਂ ਦਿਖਾਵਾਂ ਸਮਾਰ ਵੀਡੀਓ 'ਚ।
ਦੇ ਦੇਖਦਾ ਦੇਖ ਐਨ ਦੇਖਦਾ ਨਾ, ਆ ਥੰਬਨੇਲ ਲੈ ਲੈਣਾ ਮੈਂ।
ਹਾਂ, ਦੇ ਲੈਣਾ। ਇਹ ਪੀਲਾ ਪੀਲਾ ਹੀ ਰਹੂਗਾ ਹਨਾ?
ਚੱਲ ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਉੱਠ ਖੜੇ ਆਪਾਂ ਤੇ ਉੱਠ ਕੇ ਹੁਣ ਚੱਲੇ ਆ ਆਪਣੀ ਮੰਜ਼ਿਲ ਵੱਲ ਨੂੰ। ਤੇ ਇੱਧਰ ਬਾਈ ਇਹਨਾਂ ਦੀ ਗੱਡੀ ਨਾਲ, ਤੇ ਟਾਈਮ ਹੋ ਗਿਆ ਸਾਢੇ ਸੱਤ ਤੋਂ ਉੱਪਰ ਹੋ ਗਿਆ, ਠੀਕ ਆ। ਤੇ ਹੁਣ ਦੇਖਦੇ ਹਾਂ ਕਿਆ ਬਣਤਾ ਹੈ ਸਫਰ ਦਾ, ਹੁਣ ਬਣਾ ਦੇਂਗੇ ਮੋਰ, ਸਫਰ ਦਾ ਮੋਰ।
ये खड़ा है, ये चोरों को दल्ले हैं, ये कोई इनके पास नहीं है।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਮਿੱਤਰੋ, ਆਹ ਜਿਹੜੀ ਵੀਡੀਓ ਚੱਲ ਰਹੀ ਹੈ
ये देख बड़ा,
ਉੱਪਰ, ਇਹ ਭੇਜੀ ਆਪਾਂ ਨੂੰ ਰਾਹੁਲ ਨੇ।
ये पर्ची पे मोहर लगाई, पाँच सौ रुपया ले लिया।
ਰਾਹੁਲ ਦਾ ਭਰਾ ਗੱਡੀ ਲੈ ਕੇ ਜਾ ਰਿਹਾ ਸੀਗਾ ਮਹਾਰਾਸ਼ਟਰ ਬਾਰਡਰ ਵਾਲਿਆਂ ਦੇ ਹਾਲ ਦੇਖ ਲਓ ਤੁਸੀਂ।
एक उधर है, कर ले मुंह कर ले।
ਹੋਇਆ ਕੀ, ਕਿਉਂਕਿ ਇਹ ਰਾਹੁਲ ਦੀ ਗੱਡੀ ਹੈ ਐਮ ਐਚ ਨੰਬਰ, Maharashtra ਨੰਬਰ ਗੱਡੀ ਹੈ ਉਹਦੀ।
हाँ यार ये देख लगा हुआ, ये देख,
ਉਹ ਕਹਿੰਦਾ ਵੀ ਸਾਡੀ ਗੱਡੀ ਦਾ ਅੱਗੇ ਤਿੰਨ ਸੌ ਰੁਪਈਆ ਲੱਗਦਾ ਹਨਾ,
और ये देख क्या है, ये देख, हाँ हाथ करे हो, क्या है, क्यों क्यों रखू,
ਵੀ ਮਹਾਰਾਸ਼ਟਰ ਨੰਬਰ ਹੋਣ ਕਰਕੇ। ਤੇ
हाँ सारे कर रहा,
ਕਹਿੰਦਾ ਮੈਂ ਤਿੰਨ ਸੌ ਰੁਪਈਆ ਦਿੱਤਾ, ਉਹ ਤਿੰਨ ਸੌ ਰੁਪਈਆ ਲੈਂਦੇ ਆ, ਕਹਿੰਦਾ ਵੀ ਸਾਨੂੰ ਜਾਣ ਦਿੰਦੇ ਆ।
ये देखो ये कर रहे धक्केशाही,
ਪਹਿਲੀ ਗੱਲ ਤਾਂ ਇਹ, ਜਦ ਨਿਤਿਨ ਗਡਕਰੀ ਕਹਿੰਦਾ ਵੀ ਮੈਂ ਤਾਂ ਸਾਰੇ ਬਾਰਡਰ ਚੱਕ ਤੇ ਹੈਂ, ਵੀ ਕੋਈ ਬਾਰਡਰ ਨਹੀਂ, ਕੋਈ ਪੈਸਾ ਨਹੀਂ।
ये देखो नारे, ये देखो वो जा रहे,
ਫਿਰ ਆਹ ਇੱਧਰ ਵਾਲਾ ਪਲਾਸਨੇਰ ਵਾਲਾ ਆਹ ਬਾਰਡਰ, ਸਿੰਧਵਾ ਬਾਰਡਰ ਕਾਹਤੇ ਨਹੀਂ ਉਹ ਹੋ ਰਿਹਾ, ਚੱਕਿਆ ਜਾ ਰਿਹਾ।
पैसे लेते हैं ये पाँच पाँच सौ रुपया गाड़ी वालों से।
ਐਮਪੀ ਵਾਲੇ ਦੇ ਵੀ ਪੈਸੇ ਤੇ ਉਹਦੇ ਪਰ ਮਹਾਰਾਸ਼ਟਰ ਵਾਲੇ ਦੇ ਵੀ ਪੈਸੇ।
ये इधर वीडियो बनाने के लिए। ये देखो, रोकने के लिए आ गई मेरे को गाड़ी, दादागिरी करते हैं ये।
ਤਾਂ ਹੋਇਆ ਕਿ ਉਹਨੇ ਪੰਜ ਸੌ ਦਾ ਨੋਟ ਦਿੱਤਾ ਬਈ ਚੱਲ ਤਿੰਨ ਸੌ ਕੱਟ ਕੇ ਦੋ ਸੌ ਮੋੜ ਦੂਗਾ।
ये देखो पीछे, पीछे वो देखो, वो जा रहा है पीछे, ये देखो।
ਉਹਦਾ ਪੰਜ ਸੌ ਦਾ ਹੀ ਨੋਟ ਰੱਖ ਲਿਆ। ਚੱਲ ਪੰਜ ਸੌ ਦਾ ਨੋਟ ਰੱਖਿਆ, ਉਹਨੇ ਵੀਡੀਓ ਬਣਾ ਲਈ। ਵੀਡੀਓ ਬਣਾਈ, ਫੇਰ ਮੋਟਰਸਾਈਕਲ ਲੈ ਕੇ ਉਹਦੇ ਪਿੱਛੇ ਲੱਗ ਗਏ, ਫਿਰ ਦਾਦਾਗਿਰੀ ਕਰਨ, ਕਹਿੰਦੇ ਵੀਡੀਓ ਡਿਲੀਟ ਕਰ ਹੈਂ, ਤੇ ਕਹਿੰਦੇ ਸਾਹਿਬ ਬੁਲਾ ਰਿਹਾ ਤੈਨੂੰ। ਆਹ ਦੇਖੋ, ਆਹ ਵੀਡੀਓ ਚੱਲੇ ਰਹੀ ਆ ਇਹਦੇ ਉੱਪਰ, ਸਾਹਿਬ ਬੁਲਾ ਰਿਹਾ ਤੈਨੂੰ, ਅੰਦਰ ਚੱਲ। ਬਾਈ ਇਹੋ ਜਿਹੀ ਦਾਦਾਗਿਰੀ ਕਰਦੇ ਆ ਇਹ ਮਹਾਰਾਸ਼ਟਰ ਬਾਰਡਰ ਵਾਲੇ। ਤੇ ਉੱਥੇ ਪੰਜਾਬੀ ਭਰਾ ਸੀਗੇ, ਉਹਨਾਂ ਨੂੰ ਕਿਹਾ, ਕਹਿੰਦਾ ਮੈਂ ਰੁਕਣੇ ਨੂੰ, ਕਹਿੰਦਾ ਰੁਕੇ ਨਹੀਂ, ਕਹਿੰਦਾ ਉਲਟਾ ਮੈਨੂੰ ਕਹਿੰਦੇ ਆ ਵੀ ਤੂੰ ਵੀਡੀਓ ਡਿਲੀਟ ਕਰ ਦੇ, ਵੀ ਇਹਨਾਂ ਨੇ ਪੈਸੇ ਵੱਧ ਲੈਣ ਲੱਗ ਜਿਆ ਕਰਨੇ ਆ। ਬਾਈ ਉਹਨਾਂ ਨੇ ਪੈਸੇ ਜਿੰਨੇ ਲੈਣੇ ਉਨੇ ਹੀ ਲੈਣੇ, ਠੀਕ ਆ। ਹੁਣ ਇਹ ਗੱਡੀ ਦਾ ਨੌ ਸੌ ਰੁਪਈਆ ਉਹ ਕਰਦੇ ਆ, ਕਈ ਵਾਰ ਸੱਤ ਸੌ ਰੁਪਈਏ 'ਚ ਵੀ ਮੰਨ ਜਾਂਦੇ ਆ। ਇਹ ਨਹੀਂ ਆਇਆ ਕਰਦਾ, ਜੇ ਕੋਈ ਕਹਿੰਦਾ ਤਾਂ ਖੜ ਜਿਆ ਕਰੋ, ਸਾਥ ਦੇ ਦਿਆ ਕਰੋ ਆਪਣੇ ਬੰਦਿਆਂ ਦਾ, ਠੀਕ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਪਾਂ ਨੂੰ ਆ ਗਿਆ ਕਾਲੀ ਦਾ ਫੋਨ। ਲੋ ਵੀਰੇ, ਨੀਮ 'ਚ ਪਹੁੰਚਣੇ ਵਾਲੇ ਆਪਾਂ, ਤੇ ਆਪਾਂ ਇਹ ਵਲੌਗ ਦਾ ਕਰਦੇ ਆਂ ਐਂਡ, ਠੀਕ ਆ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।